ਉਹ ਹਮੇਸ਼ਾ ਨਿਭ ਕੇ ਉਹ ਰੱਬ ਦੇ ਰਸਤੇ ਤੇ ਚੱਲਦਾ ਤੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਉਹ ਮਈਆ ਭਗਵਾਨ ਦੇ ਉਹ ਸੁੰਦਰ ਦਰਬਾਰ ਦਾ ਉਹ ਸੁੰਦਰ ਗੇਟ ਦੇ ਮੂਹਰੇ ਇੱਕ ਗੰਦਾ ਪਾਣੀ ਪੈ ਰਿਹਾ ਹੈ, ਕਿਉਂਕਿ ਜਿਹੜੀ ਅਗਰਬੱਤੀ ਜਾਂ ਧੂਪ ਉਹ ਦਰਬਾਰਾਂ ਤੇ ਲੱਗਦੀ ਆ ਮਹਿਕ ਦੇਣ ਵਾਸਤੇ। ਪਰ ਅੱਗੇ ਇਹ ਬੇਨਤੀ ਹੈ, ਬੀਡੀਓ ਸਾਹਿਬ ਅੱਗੇ ਇਹ ਬੇਨਤੀ ਹੈ, ਕਿਉਂਕਿ ਸਾਰੇ ਫਕੀਰਾਂ ਦੀ ਦੁਆ ਲੱਗਣੀ ਹੈ, ਇਹ ਦੁਆ ਦੇ ਸਦਕਾ ਐਡੇ ਐਡੇ ਅਹੁਦੇ ਮਿਲਦੇ ਹੈ। ਪਰ ਮੈਂ ਬੇਨਤੀ ਕਰਦਾ ਕਿ ਮਾਲਕ ਤੁਹਾਨੂੰ ਹੋਰ ਵੀ ਤਰੱਕੀ ਤੇ ਪਹੁੰਚਾਵੇ, ਪਰ ਸਾਡਾ ਇਹ ਮਸਲਾ
ਅਸੀਂ ਆਪ ਪਰਮਾਤਮਾ ਕੀ ਪੱਥਰ ਆ ਕੇ ਰਖਾ ਲਓ ਯਾਰ, ਪਹਿਲਾਂ ਹਾਂਜੀ।
ਕਈ ਵਾਰ ਲੱਗੇ ਹੋਏ ਰਹਿ ਜਾਂਦੇ ਆ।
ਕੰਮ ਕਰਾ ਕੇ ਉੱਥੋਂ ਨਹੀਂ ਪੱਥਰ ਪੜਿਆ, ਇਹ ਰੁਕਦੇ ਆ ਜਾਂ ਕੋਈ ਹੋਰ ਰੁਕਦਾ ਆ, ਇਹ ਤਾਂ ਸਭ ਤੋਂ ਮੋਹਰੇ ਹੁੰਦੇ ਆ ਭਲੇ ਕੁੱਟਣ ਵਾਲੇ। ਜੇਈ ਸਾਹਿਬ ਜਦ ਝੂਠ ਬੋਲ ਗਏ ਤੇ ਰੋਕ ਲਿਆ ਉਹਨਾਂ ਨੇ, ਸੀਮੈਂਟ ਨਹੀਂ ਸਿੱਟਣ ਦਿੱਤਾ, ਜੇਸੀਬੀ ਨਹੀਂ ਆਉਣ ਦਿੱਤੀ, ਤੇ ਨਾ ਹਾਲੇ ਜੇਸੀਬੀ ਆਈ ਉੱਥੇ। 5 ਮਿੰਟ ਬੰਦੇ ਬੰਦ ਦੇਖ ਕੇ ਆਏ ਆ ਜੇਸੀਬੀ। ਚੇਅਰ ਸਾਹਿਬ ਆ ਵੀ ਜਿਹਨੂੰ ਵੀ ਉੱਥੋਂ ਹੀ ਆਇਆ ਇਹ ਵੀ।
ਵੀ ਸੁਨੇਹਾ ਤੁਹਾਨੂੰ ਲੱਗੂਗਾ, ਆਪਾਂ ਨਾਲ ਆ। ਸਰਪੰਚ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਸਾਡੇ ਨੇ, ਖੁਸ਼ੀ ਰਾਮ ਜੀ ਨੇ, ਅਸੀਂ ਜਿੱਦਾਂ ਦਾ ਸੁਨੇਹਾ ਲੱਗੂਗਾ ਜੀ, ਸਾਡਾ ਰਾਤ ਦਿਨ ਸਾਡੇ ਨਾਲ ਸਹਿਯੋਗ ਕਰਨਗੇ। ਠੀਕ ਹੈ ਜੀ, ਜੈ ਭੀਮ, ਜੈ ਭਾਰਤ, ਧੰਨਵਾਦ।
ਜੇਸੀਬੀ ਆ ਗਈ ਆ, ਤੁਸੀਂ ਬਸ ਮੇਰਾ ਸਾਥ ਦਿਓ। ਟਾਈਮ ਲੱਗੂਗਾ ਥੋੜਾ ਜਿਹਾ, ਕੋਈ ਚੱਕਰ ਨਹੀਂ ਹੈ। ਮੈਂ ਕੱਲ ਦੀ ਇਸੇ ਵੱਲ ਹੀ ਹੋਈ ਹੋਈ ਆ, ਠੀਕ ਹੈ?
ਮੈਡਮ ਜੀ, ਕਿੱਧਰੋਂ ਸ਼ੁਰੂ ਕੀਤਾ ਕੰਮ ਜੀ ਇਹ?
ਪਹਿਲਾਂ ਆਲਰੇਡੀ ਪਾਈਪਾਂ ਪਾਈਆਂ ਹੋਈਆਂ, ਬਸ ਉਹਨਾਂ ਨੂੰ ਹੀ ਆਪਾਂ ਚਾਲੂ ਕਰ ਦੇਣਾ।
ਕਿਹੜਾ ਏਰੀਆ ਕਿਹੜਾ ਹੈ?
ਰਾਮਗੜ੍ਹ ਦਾ।
ਰਾਮਗੜ੍ਹ ਤੋਂ ਕਿੱਥੇ ਤੱਕ, ਕਿੱਥੇ ਤੱਕ?
ਜਿਹੜਾ ਸੀਵਰੇਜ ਦੇ ਹੈਗੀਆਂ ਹੌਦੀਆਂ, ਉਹਨਾਂ ਦੇ ਵਿੱਚ ਹੀ ਪਾਉਣਾ ਆ। ਬਾਕੀ ਜਗ੍ਹਾ ਤਾਂ ਹੈ ਨਹੀਂ ਪੰਚਾਇਤ ਕੋਲੇ।
ਤੇ ਆਪਣੇ ਜਿਹੜੀ ਆ ਸੀਵਰੇਜ ਹੌਦੀ ਨਗਰ ਕੌਂਸਲ ਦੀ, ਉਹਦਾ ਪਾਣੀ ਉਹਦੇ 'ਚ ਪਾਉਣਾ।
ਹਾਂਜੀ, ਹਾਂਜੀ। ਬਿਲਕੁਲ।
ਪਹਿਲਾਂ ਵੀ ਲੋਕਾਂ ਦਾ ਕਹਿ ਰਿਹਾ, ਹੁਣ ਵੀ ਪੈ ਜਾਵੇ ਤਾਂ ਵਧੀਆ ਗੱਲ ਹੈ।
ਹਾਂਜੀ, ਉੱਥੇ ਹੀ ਪਾ ਰਹੇ ਹਾਂ।
ਮੈਡਮ, ਜਿਹੜਾ ਇਸ ਉੱਥੋਂ ਪਾਣੀ ਇੱਧਰ ਲਿਆਉਣ ਦਾ ਸੀਵਰੇਜ ਬੋਰਡ ਨਾਲ ਤੁਹਾਡੀ ਗੱਲ ਹੋ ਗਈ?
ਉਹ ਅਸੀਂ ਪਰਮਿਸ਼ਨ ਲੈ ਰਹੇ ਉਹਨਾਂ ਤੋਂ।
ਕੋਈ ਪਰਮਿਸ਼ਨ ਤੋਂ ਬਿਨਾਂ ਕੱਲ੍ਹ ਨੂੰ ਵੀ ਇਹ ਨਾ ਹੋਵੇ ਵੀ
ਨਹੀਂ, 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 ਕੋਈ ਚੱਕਰ ਨਹੀਂ ਹੈ, ਕੋਈ ਗੱਲ ਨਹੀਂ।
ਜਦੋਂ ਤੁਸੀਂ ਪੰਜਾ ਲਾਓ ਤਾਂ ਕੋਈ ਨਾ ਕੋਈ ਸਟੇ ਲੈ ਆਵੇ।
ਕੋਈ ਸਟੇ ਨਹੀਂ ਲਊਗਾ, ਉਸ ਚੀਜ਼ ਤੇ ਸਟੇ ਨਹੀਂ ਮਿਲੇਗੀ।
ਮੁੜ ਕੇ ਕੋਈ ਕਹਿ ਦੇਵੇ ਜੀ ਸੀਵਰੇਜ ਬੋਰਡ ਨੇ ਪਰਮਿਸ਼ਨ ਨਹੀਂ ਦਿੱਤੀ। ਇੱਕ ਮੇਰੀ ਬੇਨਤੀ ਸੁਣ ਲਓ, ਜੋ ਜਿਹੜੀ ਚੱਕੀ ਹੈ ਨਾ, ਉਦੋਂ ਬਾਅਦ 1 ਫੁੱਟ ਪੈਪ ਆ ਕੇਂਦਰਾ ਬੈਂਕ ਤੱਕ।
ਅੱਛਾ ਜੀ।
ਜੇ ਤੁਹਾਨੂੰ ਉੱਥੋਂ ਸ਼ੁਰੂ ਕਰਾਉਣਾ ਕੰਮ ਹੈ ਨਾ, ਤਾਂ ਉਨਾ ਹੀ ਪੈਪ ਮੂਹਰੇ ਤੱਕ ਲਿਜਾਣਾ, ਪਾਣੀ ਤਾਂ ਚੱਲਣਾ।
ਮੈਂ ਉੱਥੇ ਹੀ ਜਾ ਰਹੀ ਹਾਂ, ਆਪਾਂ ਕਰਵਾ ਕੇ ਆਉਣਾ।
ਹਾਂ, ਮੰਨ ਲਓ ਜਿੰਨਾ ਵੀ ਟੋਟਲ ਉੱਥੋਂ ਲੈ ਕੇ ਉੱਥੋਂ ਤੱਕ ਤੁਸੀਂ ਨਗਰ ਕੌਂਸਲ ਨੇ ਮੂਹਰੇ ਪੈਪ ਪੱਟ ਕੇ ਪਾਉਣਾ, ਤੁਹਾਡੀ ਨਗਰ ਕੌਂਸਲ ਨਾਲ ਵੀ ਗੱਲ ਹੋ ਜਾਣੀ ਚਾਹੀਦੀ।
ਕੋਈ ਗੱਲ ਨਹੀਂ, ਮੈਂ ਸਭ ਕੁਝ ਪਰਮਿਸ਼ਨ ਲੈ ਕੇ
ਸੀਵਰੇਜ ਬੋਰਡ, ਨਗਰ ਕੌਂਸਲ ਤੇ ਤੁਹਾਡਾ ਜਿਹੜਾ ਆਪਣਾ ਡਿਪਾਰਟਮੈਂਟ ਹੈ।
ਠੀਕ ਹੈ, ਠੀਕ।
ਇਹ ਸਾਰੇ ਮਸਲੇ ਇੱਕੋ ਵਾਰੀ ਕਰ ਲਓ ਹੱਲ, ਬਾਅਦ ਚ ਨਾ ਕਿ ਉਹ ਮੁੜ ਕੇ ਫੇਰ ਜੀ ਆਹ ਹੋ ਗਿਆ।
ਨਹੀਂ, ਨਹੀਂ, ਮੈਂ ਇਹ ਅੱਜ ਕਰਵਾ ਕੇ ਜਾਊਂਗੀ।
ਇਹ ਦੂਜੀ ਵਾਰੀ ਨਹੀਂ ਮਹਾਂਪੁਰਸ਼ਾਂ ਨੂੰ ਇੱਥੇ ਸੱਦਣਾ ਅਸੀਂ।
ਅਸੀਂ ਵੱਡੇ ਪਾਈਪ ਮੰਗਾ ਲਏ, ਵੱਡੇ ਪਾਈਪ ਵੱਡੇ ਪਾਈਪ।
ਪਿੱਛੋਂ ਵੱਡੇ ਲੈ ਕੇ ਆਓ।
ਦੂਜੀ ਵਾਰੀ ਨਹੀਂ ਮੁੜ ਕੇ ਸੰਤਾਂ ਮਹਾਂਪੁਰਸ਼ਾਂ ਨੂੰ ਇੱਥੇ ਸੱਦਣਾ।
ਨਹੀਂ, ਨਹੀਂ, ਨਹੀਂ।
ਇਹ ਆਪਾਂ ਨੈਸ਼ਨਲ ਹਾਈਵੇ ਤੇ
ਮੈਂ ਤਾਂ ਤੁਹਾਨੂੰ ਅੱਜ ਵੀ ਨਹੀਂ ਸੀ ਮੌਕਾ ਦੇਣਾ ਇੱਥੇ।
ਬਸ ਇਹੀ ਨਹੀਂ ਤਾਂ ਫਿਰ
ਧਰਨਾ ਸਮਾਪਤ ਹੋਊਗਾ, ਧਰਨਾ ਹਜੇ ਕੰਟੀਨਿਊ ਤੇ ਚੱਲ ਹੀ ਰਿਹਾ ਹੈ। ਜੇ ਆਪਾਂ ਸਾਰੇ ਜਣੇ ਉੱਥੇ ਚੱਲਾਂਗੇ, ਤੇ ਜੇ ਕੰਮ ਸ਼ੁਰੂ ਹੋ ਜਾਂਦਾ ਠੀਕ ਹੈ, ਜੇ ਉਹ ਮੈਡਮ ਜੀ ਸਾਨੂੰ ਵਾਅਦਾ ਕਰ ਰਹੇ ਆ, ਆਪਾਂ ਉਸ ਵਾਅਦੇ ਦੇ ਅਨੁਸਾਰ ਚੱਲਾਂਗੇ। ਜੇ ਇਹ ਵਾਅਦੇ ਤੋਂ ਮੁੱਕਰ ਜਾਂਦੇ ਆ ਤਾਂ ਫਿਰ ਅਗਲੀ ਕਾਰਵਾਈ ਜਿਹੜੀ ਆ ਆਪਾਂ ਰਲ ਕੇ ਸ਼ੁਰੂ ਕਰਾਂਗੇ।
ਮੈਡਮ, ਜੇ ਤੁਹਾਨੂੰ ਨਗਰ ਕੌਂਸਲ ਨਾਲੋਂ ਕੋਈ ਦਿੱਕਤ ਆਉਂਦੀ ਆ, ਉਹ ਤੁਹਾਨੂੰ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ, ਭਰੋਸਾ ਦਿੰਦੇ ਹਾਂ।
ਹਾਂਜੀ, ਆਹ ਦੇਖੋ, ਉੱਥੇ ਜੇਸੀਬੀ ਆ ਗਈ ਹੋਈ ਆ, ਕੰਮ ਸ਼ੁਰੂ ਹੋ ਗਿਆ।
ਹਾਂਜੀ।
ਠੀਕ ਹੈ, ਮੈਂ ਉੱਥੇ ਮੌਕੇ ਤੇ ਜਾ ਰਹੀ ਹਾਂ।
ਠੀਕ ਹੈ ਜੀ, ਜਾਓ ਜੇ ਪੰਜ ਚਾਰ ਸਾਥੀ ਨਾਲ ਜਿਹੜੇ।
ਅਸੀਂ ਬੀਡੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਨੂੰ ਮਜਬੂਰ ਨਹੀਂ ਕੀਤਾ ਕਿ ਰੋਡ ਜਾਮ ਕਰਨ ਉਹਨਾਂ ਵਾਸਤੇ। ਹਾਂਜੀ, ਤੇ ਵੈਸੇ ਸਾਡੇ ਸੋਗੀਆਂ ਦਾ ਦਰਬਾਰ ਦਰਗਾਹ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਚੇਅਰਮੈਨ ਸਾਹਿਬ ਦਾ ਪਹਿਲਾਂ ਹਦਾਇਤ ਸੀਗੀ ਕਿ ਆਪਾਂ ਰੋਡ ਨਹੀਂ ਜਾਮ ਕਰਨਾ। ਅਸੀਂ ਕੋਰਟ ਦਾ ਦਰਵਾਜ਼ਾ ਖੜਕਾ ਸਕਦੇ ਹਾਂ, ਬੈਠ ਕੇ ਆਰਾਮ ਨਾਲ ਕਰ ਸਕਦੇ ਹਾਂ। ਹਾਂਜੀ, ਪਰ ਅਸੀਂ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੁੰਦੇ, ਨਾ ਕਰਾਂਗੇ। ਹਾਂਜੀ, ਨਾ ਸਾਨੂੰ ਮੌਕਾ ਦੇਈਏ ਉੱਦਾਂ ਦਾ। ਅਸੀਂ ਜਿੰਨੇ ਵੀ ਨਾਲ ਸਾਰੇ ਆਏ ਆ, ਸਾਡੇ ਸੇਵਾਦਾਰ ਸੰਗਤ ਜਿੰਨੇ ਵੀ ਨੁਮਾਇੰਦੇ ਕੋਈ ਆਏ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਨੂੰ ਗਾਹਾਂ ਤੋਂ ਲੋੜ ਇੱਦਾਂ ਦੀ ਪਵੇ ਹੀ ਨਾ ਲਵੇ ਕਿ ਸਾਨੂੰ ਕੋਈ ਧਰਨੇ ਮਾਰਨ ਦੀ ਜਾਂ ਕਿੱਦਾਂ ਦੀ ਹੈਗਾ। ਹਾਂਜੀ।
ਵਿਦਇਨ ਕਿੰਨੇ ਦਿਨ ਖਤਮ ਹੋ ਜਾਏਗਾ ਮੈਮ? ਕਿੰਨੇ ਦਿਨ ਤੱਕ ਤੁਸੀਂ
ਜਾ ਕੇ ਮੌਕੇ ਤੇ ਦੇਖੂੰ, ਜਦੋਂ ਆਪਾਂ ਖਤਮ ਕਰਨਾ ਹੈ, ਸੋਚ ਹੀ ਲਿਆ ਵੀ ਕੰਮ ਕਰਵਾਉਣਾ ਹੈ।
ਤੇ ਮੈਮ ਇਹ ਪਰਮਾਨੈਂਟ ਹੋਏਗਾ?
ਬਿਲਕੁਲ ਬਿਲਕੁਲ,
ਤੇ ਬਾਅਦ ਵਿੱਚ ਜੇ ਇਨ ਕੇਸ ਜੇ ਕੋਈ ਆਬਜੈਕਸ਼ਨ ਲੱਗਦਾ ਫਿਰ?
ਮੈਂ ਜ਼ਿੰਮੇਵਾਰ, ਠੀਕ ਹੈ।
Thank you ma'am, thank you ma'am.
ਨਹੀਂ, ਹੁਣ ਤਾਂ ਚੱਲੋ, ਹੁਣ ਮੌਕੇ ਤੇ ਚੱਲੋ।